ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਜੀ ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਲਾਗੇ ਦਾ ਪਿੰਡ ਹੈਗਾ ਜੀ ਘਰਿਆਲਾ। ਤੇ ਅੱਜ ਤਰੀਕ ਹੈਗੀ ਹੈ ਜੀ ਅਠਾਈ ਅਗਸਤ ਦੋ ਹਜ਼ਾਰ ਪੱਚੀ, ਸਮਾਂ ਕੋਈ ਸ਼ਾਮ ਦੇ ਸੱਤ ਕੁ ਵਜੇ ਦਾ ਜੀ। ਵੀਰ ਕੋਲ ਇੱਕ ਮੱਝ ਵਿਕਾਊ ਹੈ ਜੀ। ਵੀਰ ਦਾ ਨਾਮ ਹੈਗਾ ਜੀ ਨਰਿੰਦਰ ਸਿੰਘ। ਇੱਕ ਮੱਝ ਵਿਕਾਊ ਵੀਰ ਕੋਲ, ਇਹਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਲਾਸਟ ਤੱਕ ਬਣੇ ਰਹੋ। ਤੇ ਆਜੋ ਕਰਦੇ ਹਾਂ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਠੱਠਾ ਸਾਹਿਬ?
ਠੀਕ ਠਾਕ ਜੀ?
ਹਾਂਜੀ ਹਾਂਜੀ, ਸਾਰੇ ਵੀਰਾਂ ਦਾ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਆ?
ਤੇ ਵਧੀਆ ਜੀ, ਵਧੀਆ ਸਾਰੇ।
ਵਧੀਆ ਚਾਹੀਦੇ ਆ।
ਤੇ ਸ਼ਾਹੀ ਵੇਖ ਗਏ ਪਹਿਲੇ ਪਸ਼ੂ ਆਪਣੇ?
ਹਾਂਜੀ ਹਾਂਜੀ ਵੀਰ ਜੀ, ਪਹਿਲੇ ਸਾਰੇ ਵੇਖੇ, ਮਿੰਟੋ ਮਿੰਟੀ ਪੰਜਾਂ ਮਿੰਟਾਂ 'ਚ ਵੇਖੇ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਇੱਕ ਮੱਝ ਲਾਇਆ ਵਿਕਾਊ?
ਹਾਂਜੀ ਵੀਰ ਜੀ, ਅੱਜ ਇੱਕ ਹੀ ਮਿਲੀ, ਥੋੜਾ ਲੇਟ ਹੋ ਗਏ, ਡੰਗਰਾਂ ਦੀ ਥੋੜਾ ਛੱਡਣ ਚਲੇ ਗਏ ਤੇ ਲੇਟ ਹੋ ਗਏ ਆ, ਤੇ ਇੱਕ ਹੀ ਮਿਲੀ, ਇੱਕ ਦੀ ਮੈਂ ਪਾ ਦਈਏ ਵੀਡੀਓ, ਕੋਈ ਗੱਲ ਨਹੀਂ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੋ ਜੀ ਡਿਟੇਲ ਸਾਂਝੀ ਇਹਦੀ।
ਇਹ ਵੀਰ ਜੀ ਮੰਨ ਲਓ ਮੱਝ ਬਿਲਕੁਲ ਤਿਆਰ ਆ, ਥਣ ਮੁੱਠੀ ਵਾਲਾ, ਪਿਓਰ ਨੀਲੀ ਦੀ ਆ, ਕੱਦ ਬੇਲ ਵੀਰ ਜੀ ਪੂਰਾ ਵਾ, ਬਾਕੀ ਕੋਈ ਬਾਈ ਨਹੀਂ ਰਾਤ ਦੀ, ਕੋਈ ਕੁਛ ਨਹੀਂ ਗੀ, ਬਿਲਕੁਲ ਮੱਝ ਸਾਫ ਆ, ਬਿੱਲੀ ਅੱਖ ਆ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ। ਦੂਸਰਾ ਸੂਆ ਸ਼ਾਹ ਜੀ, ਨੀਲੀ ਦਾ ਪੱਖ ਰੱਖਦੀ ਹੈ ਨਾ?
ਹਾਂਜੀ, ਦੂਸਰਾ ਵੀਰ ਜੀ ਸੂਆ ਨੀਲੀ ਦਾ। ਹਾਂਜੀ ਹਾਂਜੀ, ਨੀਲੀ ਦੀ ਹੈ ਵੀਰ ਜੀ, ਨੀਲੀ ਦੀ ਆ।
ਠੀਕ ਹੈ ਜੀ, ਪੈਰਾਂ ਤੇ ਵੀ ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ
ਤੇ ਕਿੰਨੇ ਦਿਨ ਲੈਂਦੀ ਵੀਰ ਜੀ ਇਹ?
ਵੀਰ ਜੀ, ਮੰਨ ਲਓ ਦੋ ਦਿਨ ਲੈ ਜਾ, ਚਾਰ ਦਿਨ ਲੈ ਜਾ, ਬਸ ਇੱਥੇ ਗਿਆ ਇਹਦੇ, ਚਲੋ ਦੋ ਦਿਨ ਵੱਧ ਵੀ ਖੜ ਸਕਦੀ, ਘੱਟ ਵੀ ਖੜ ਸਕਦੀ।
ਖੋਲੋ ਵੀਰ ਜੀ।
ਹਾਂਜੀ ਹਾਂਜੀ। ਬਾਕੀ ਝੋਟੀ ਬਹੁਤ ਵੀਰ ਜੀ, ਥਣ ਥੁਣ ਹੈ ਬਿਲਕੁਲ ਓਕੇ ਆ, ਥਣ ਮੁੱਠੀ ਵਾਲਾ ਕਰਮਾਲੀ ਦਾ।
ਤੇ ਪਹਿਲੇ ਸੂਏ ਦਾ ਰਿਕਾਰਡ ਰਿਕੂਡ ਵੀਰ ਜੀ? ਠੀਕ ਹੈ ਜੀ। ਤੇ ਪਹਿਲੇ ਸੂਏ ਦਾ ਰਿਕਾਰਡ ਵੀਰ ਜੀ?
ਰਿਕਾਰਡ ਦਾ ਵੀਰ ਜੀ ਬਾਰਾਂ ਲੀਟਰ ਉਹਨਾਂ ਆਖਿਆ ਪਹਿਲੇ ਸੂਏ ਦੁੱਧ ਕੱਢਿਆ ਇਹਨੇ।
ਠੀਕ ਹੈ ਜੀ,
ਹਾਂਜੀ ਹਾਂਜੀ, ਮਾਮੂਲੀ ਗੱਲ, ਏਡੇ ਡੰਗਰ ਨੂੰ ਕੀ ਆਂਦਾ ਬਾਰਾਂ ਲੀਟਰ, ਕਿੱਡਾ ਕੱਦ ਬੇਲ ਝੋਟੀ ਦਾ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲਓ ਜੀ, ਰੋਕ ਲਓ ਵੀਰ ਜੀ ਮਾੜਾ ਜਿਹਾ। ਥਣ ਥੁਣ ਵੀਰ ਜੀ ਕਿਵੇਂ ਆ?
ਓਕੇ ਓਕੇ ਵੀਰ ਜੀ, ਥਣ ਥੁਣ ਓਕੇ।
ਬਿਲਕੁਲ ਤਸੱਲੀ ਵਾਲੇ।
ਹਾਂਜੀ, ਬਹੁਤ ਠੰਡੀ ਝੋਟੀ, ਧੀਰੀ ਝੋਟੀ ਆ, ਕੋਈ ਦੀਦਾ ਵੀ ਮੰਨ ਲਾ ਵੀ ਉਤਰਾ ਇਧਰ ਭੱਜੂਗੀ ਜਾਂ ਡਰੂਗੀ, ਬਹੁਤ ਠੰਡੀ ਝੋਟੀ ਆ।
ਠੀਕ ਹੈ ਜੀ। ਹਾਂਜੀ, ਲਓ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ।
ਸੂਆ ਦੂਸਰਾ ਸੂਣਾ ਇਹਨੇ ਹਨਾ?
ਹਾਂਜੀ ਹਾਂਜੀ, ਸੂਆ ਦੂਜਾ ਵੀਰ ਜੀ।
ਤੇ ਕਿੰਨੇ ਕੁ ਦਿਨ ਲੈ ਜੂਗੀ?
ਵੀਰ ਜੀ ਮੰਨ ਲਓ ਦੋ ਦਿਨ ਲੈ ਜੇ, ਤਿੰਨ ਦਿਨ ਲੈ ਜੇ, ਬਸ ਇੱਥੇ ਭਾਵੇਂ ਰਾਤ ਨੂੰ ਸੂਵੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਚੈੱਕ। ਥਣ ਥੁਣ ਵੀਰ ਜੀ ਬਿਲਕੁਲ ਓਕੇ, ਸੀਲ ਸਲਾਗ ਹੈ ਪੂਰੇ।
ਮੈਂ ਨਾ ਓਕੇ ਵੀਰ ਜੀ, ਥਣਾਂ ਦੀ ਆਪਣੀ ਗਰੰਟੀ ਆ। ਮੈਂ ਨਾ ਠੰਡੀ ਧੀਰੀ ਵੀਰ ਜੀ, ਏਡੀਆਂ ਝੋਟੀਆਂ ਠੰਡੀਆਂ ਹੁੰਦੀਆਂ ਨਹੀਂ।
ਲਓ
ਲਾੜੋ ਲੈ ਲੈ, ਮਾੜਾ ਜਿਹਾ ਕਰਦੀ ਥਣਾਂ ਨੂੰ ਹੱਥ ਲਾਇਓ, ਬਾਕੀ ਗੱਲ ਹੀ ਕੋਈ ਨਹੀਂ, ਠੰਡੀ ਝੋਟੀ ਆ।
ਕਰੋ ਜੀ ਚੈੱਕ। ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਉਹ ਭਾਵੇਂ ਆਪਾਂ ਇਹਦਾ ਝੋਟੀ ਦਾ ਲੱਖ ਕਰ ਲਈਏ, ਬਾਕੀ ਆਪਾਂ ਜਿਹੜੀ ਵੀਰ ਜੀ ਆਪਾਂ ਦੇ ਦੇਣੀ ਹਾਂ ਨਾ ਵੀਰ ਜੀ, ਛਿਆਨਵੇਂ ਹਜ਼ਾਰ ਦੀ ਝੋਟੀ ਦੇ ਦਿਆਂਗੇ।
ਹਾਂਜੀ ਹਾਂਜੀ, ਛਿਆਨਵੇਂ ਹਜ਼ਾਰ ਦੀ।
ਹਾਂਜੀ ਹਾਂਜੀ, ਬਹੁਤ ਠੰਡੀ ਧੀਰੀ ਵੀਰ ਜੀ ਝੋਟੀ ਆ, ਕੱਦ ਬੇਲ ਵੀਰ ਜੀ ਪੂਰਾ ਵਾ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਮਾੜਾ ਜਿਹਾ ਲਾਗੇ ਖਲੋਵੇ ਕਰੀ।
ਬਸ ਹਾਂਜੀ ਹਾਂਜੀ।
ਲਓ ਜੀ, ਹਾਈਟ ਹੁਈਟ ਕਰ ਲਓ ਜੀ ਚੈੱਕ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ। ਓਕੇ ਵੀਰ ਜੀ, ਠੀਕ ਹੈ ਜੀ, ਠੀਕ।
ਓਕੇ ਵੀਰ ਜੀ। ਬਾਕੀ ਵੀਰ ਜੀ ਚੋਂ ਮਾਨ ਤਾਨ ਕਰਾਂਗੇ ਹਰ ਇੱਕ ਵੀਰ ਭਰਾ ਦਾ।
ਪਚਾਨਵੇਂ ਹਜ਼ਾਰ ਪੂਰਾ ਰੇਟ।
ਛਿਆਨਵੇਂ ਕੀਤਾ, ਚਲੋ ਠੱਠਾ ਸਾਹਿਬ ਤੋਂ ਹੀ ਆ ਤੇ ਚਲੋ ਪਚਾਨਵੇਂ ਕਰ ਦਿੰਨੇ ਆ।
ਠੀਕ ਹੈ ਜੀ, ਪਚਾਨਵੇਂ।
ਠੀਕ ਆ ਜੀ, ਠੀਕ ਆ, ਕੋਈ ਗੱਲ ਨਹੀਂ, ਠੱਠਾ ਸਾਹਿਬ ਨੂੰ ਥੋੜਾ ਨਾਰਾਜ਼ ਕਰਨਾ, ਭਰਾ ਸਾਡਾ ਰੋਜ਼ ਮਿਲਦੇ ਰਹੀਦਾ।
ਠੀਕ ਹੈ ਜੀ, ਠੀਕ। ਠੀਕ ਹੈ ਜੀ, ਓਕੇ ਜੀ, ਧੰਨਵਾਦ। ਓਕੇ ਜੀ, ਓਕੇ।
ਓਕੇ ਓਕੇ ਵੀਰ ਜੀ।
ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਵੀਰ ਜੀ ਆਪਣਾ ਨੜਿਨਵੇਂ ਇੱਕ ਅਠਤਾਲੀ ਅਠਾਸੀ ਚਾਰ ਉੱਨੀ।
ਹਾਂਜੀ, ਅਠਾਸੀ ਚਾਰ ਉੱਨੀ।
ਹਾਂਜੀ, ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ,
ਹਾਂਜੀ ਵੀਰ ਜੀ, ਘਰਿਆਲੇ ਦੇ ਨੇੜੇ ਪੈਂਦਾ, ਇੱਕ ਕਿਲੋਮੀਟਰ ਦੀ ਦੂਰ ਤੇ, ਖੇਮਕਰਨ ਰੋਡ ਤੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਇਹ ਵੀਰ ਦੀ ਕੋਠੀ ਬਾਹਰਲੀ ਸਾਈਡ ਤੇ ਹੈ ਨਾ ਜੀ?
ਹਾਂਜੀ, ਬਾਹਰਲੇ ਸੱਜੇ ਹੱਥ ਉਧਰੋਂ ਆਉਂਦੇ ਹੋ ਘਰਿਆਲੇ ਵੱਲੋਂ।
ਠੀਕ ਹੈ ਜੀ, ਠੀਕ ਠੀਕ ਵੀਰ ਜੀ।
ਹਾਂਜੀ ਹਾਂਜੀ,
ਤੇ ਨੰਬਰ ਵੀਰ ਜੀ?
ਨੰਬਰ ਦੱਸਤਾ ਨੜਿਨਵੇਂ ਇੱਕ ਅਠਤਾਲੀ ਅਠਾਸੀ ਚਾਰ ਉੱਨੀ।
ਠੀਕ ਹੈ ਜੀ, ਓਕੇ ਵੀਰ ਜੀ, ਧੰਨਵਾਦ ਜੀ।
ਹਾਂਜੀ ਹਾਂਜੀ, ਹਾਂ, ਬਾਕੀ ਰੇਟ ਦੀ ਵੀਰ ਜੀ ਗੱਲ ਰਹਿ ਗਈ,
ਦੱਸ ਦਿਓ ਸ਼ਾਹ ਜੀ, ਇੱਕ ਮਿੰਟ।
ਰੇਟ ਆਪਾਂ।